ਮੋਢੇ ਨਾਲ ਮੋਢਾ ਜੋੜ ਕੇ ਖੜੇ ਵੀ ਅਸੀਂ ਜਿਹੜਾ ਰੁੱਖ ਜਿੱਥੇ ਜਿੱਥੇ ਵੱਢਣੇ, ਅਸੀਂ ਤੁਹਾਡੇ ਨਾਲ ਹੋਵਾਂਗੇ। ਰੁੱਖ ਰੋਕੂਗਾ ਤਾਂ ਪ੍ਰਸ਼ਾਸਨ, ਅਸੀਂ ਉਹ ਚੀਜ਼ ਦੇ ਜ਼ਿੰਮੇਵਾਰ ਹੋਵਾਂਗੇ, ਅਸੀਂ ਅੱਗੇ ਮੁਕਾਬਲਾ ਕਰਾਂਗੇ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ, ਵਿਧਾਇਕ ਆਏ ਕੱਲ, ਦੋ ਤਿੰਨ ਘੰਟੇ ਇੱਥੇ ਸਰਬਜੀਤ ਕੌਰ ਮਨੂਗੇ।
ਅੱਜ ਵੀ ਸਰ ਇੱਥੇ?
ਹਾਂਜੀ, ਕੱਲ ਦੀ ਗੱਲ ਦੱਸਦੇ, ਕੱਲ ਸਾਰਾ ਦਿਨ ਇੱਥੇ ਤਕਰੀਬਨ ਚਾਰ ਤੋਂ ਪੰਜ ਘੰਟੇ ਰੁਕੇ ਹੋਣਗੇ। ਉਹ ਪਿੱਛੇ ਜਿੱਥੇ ਦਰਖਤ ਸਿੱਟਦੇ, ਗਾਰੇ ਦੇ ਵਿੱਚ ਖੜ ਕੇ ਵੀਡੀਓ ਪਾਈਆਂ ਤੇ ਅੱਜ ਤੁਹਾਡੇ ਕੈਂਪ ਚਾਲੂ ਕਰ ਦੇਣਾ ਕੱਲ ਹੀ ਕਵੇ। ਨਾ ਤਾਂ ਕੋਈ ਇੱਥੇ ਪਾਣੀ ਦਾ ਪ੍ਰਬੰਧ, ਨਾ ਤੰਬੂ ਦਾ, ਨਾ ਕੋਈ ਤਾਰ ਦਾ। ਫੋਨ ਕਰਦੀ ਰਹੀ ਆ, ਫੋਨਾਂ 'ਚ ਹੀ ਗੱਲਾਂ ਉਦਾਂ ਹੀ ਸੁੱਕੇ ਹੀ ਫੋਨ ਲਾ ਕੇ।
ਸਰ, ਕੀ ਮੰਨੀਏ ਕਿ ਫਿਰ ਜੇ ਹਲਕਾ ਦੇ ਵਿਧਾਇਕ ਫੋਨ ਕਰਦੇ ਆ, ਜੇਕਰ ਉਹਨਾਂ ਦਾ ਕੋਈ ਕਹਿਣਾ ਨਹੀਂ ਮੰਨਦਾ, ਕਿ ਫਿਰ ਕੰਨ ਨੂੰ ਉਹਦੇ ਫੋਨ ਲਗਾ ਕੇ ਕਹਿੰਦੇ ਆ ਵੀ ਆ ਜਾਓ ਇੱਥੇ ਭਾਈ, ਤਾਰਾਂ ਦਾ ਅਰੇਂਜਮੈਂਟ ਕਰ ਲਓ?
ਜੋ ਮੈਨੂੰ ਲੱਗਦਾ ਕਿ ਸੁੱਕਾ ਹੀ ਫੋਨ ਹੈਗਾ, ਗੱਲਾਂ ਨਾ ਤਰਪਾਲਾਂ ਇੱਥੇ ਦੋ ਤਿੰਨ ਸੌ ਤਰਪਾਲ ਵੰਡਤੀ, ਗੱਲਾਂ ਨੇ ਨਾ ਕੋਈ ਚੱਕਣ ਗਿਆ ਨਾ ਲੈਣ ਗਿਆ ਗੱਲ।
ਦਰਿਆ ਸਤਲੁਜ ਉਫਾਨ ਤੇ ਹੈ। ਜੇਕਰ ਕੱਲ ਦੀ ਗੱਲ ਕਰੀਏ ਤਾਂ ਦੇਰ ਰਾਤ ਤਕਰੀਬਨ ਇੱਕ ਵਜੇ ਤਕਰੀਬਨ ਸਵਾ ਕੁ ਫੁੱਟ ਪਾਣੀ ਘਟਿਆ ਸੀ ਦਰਿਆ ਸਤਲੁਜ ਦਾ, ਤਾਂ ਪਰ ਉਸ ਤੋਂ ਬਾਅਦ ਸਵਾ ਇੱਕ ਤੋਂ ਬਾਅਦ ਤਕਰੀਬਨ ਫਿਰ ਪਾਣੀ ਵਧਣਾ ਸ਼ੁਰੂ ਹੋ ਗਿਆ। ਜੇਕਰ ਭਾਖੜਾ ਦੀ ਤਾਜ਼ਾ ਅਪਡੇਟ ਤੁਹਾਨੂੰ ਦੇ ਦਈਏ ਤਾਂ ਚੌਦਾਂ ਸੌ ਅਠੱਤਰ ਪੁਆਇੰਟ ਭਾਖੜਾ ਦੀ ਸਥਿਤੀ ਲਗਾਤਾਰ ਨਾਜ਼ੁਕ ਹੈ, ਤਾਂ ਅੱਗੇ ਦਰਿਆਵਾ ਸਤਲੁਜ ਦੇ ਵੀ ਹਾਲਾਤ ਬਹੁਤ ਮਾੜੇ ਲੋਕਾਂ ਦੇ ਕਰ ਦਿੱਤੇ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ, ਛਪੰਜਾ ਬੁਰਜੀ ਨੇ ਦਰਿਆ ਨੇ ਇੱਕ ਵੱਡਾ ਖੋਰਾ ਲਾ ਲਾ ਲਿਆ ਤੇ ਇਸ ਥਾਂ ਤੇ ਜਦੋਂ ਲੋੜ ਸੀ ਪ੍ਰਸ਼ਾਸਨ ਅਧਿਕਾਰੀ ਉਦੋਂ ਨਹੀਂ ਪਹੁੰਚਦੇ ਸੀ, ਪਰ ਉਸ ਤੋਂ ਬਾਅਦ ਸਾਰੇ ਸ਼- ਅ, ਪ੍ਰਸ਼ਾਸਨ ਅਧਿਕਾਰੀ ਫੋਟੋਆਂ ਕਰਵਾਉਣ ਇੱਥੇ ਜ਼ਰੂਰ ਪਹੁੰਚ ਪਹੁੰਚ ਕੇ ਚਲੇ ਗਏ ਹੈ, ਚਾਹੇ ਹਲਕਾ ਵਿਧਾਇਕ ਹੋਣ ਇੱਥੋਂ ਦੇ ਜਗਰਾਉਂ ਦੇ ਜਾਂ ਫਿਰ ਕੋਈ ਹੋਰ ਹੋਵੇ। ਤਾਂ ਇੱਧਰ ਦੇ ਤਸਵੀਰਾਂ ਤੁਸੀਂ ਦੇਖ ਲਓ, ਜਿੱਥੇ ਵੱਡੇ ਪੱਧਰ ਤੇ ਇੱਥੋਂ ਦੇ ਜੋ ਆਸ-ਪਾਸ ਦੇ ਲੋਕ ਨੇ, ਉਹ ਆਪਣੇ ਦਰਖਤ ਵਿੱਚ ਸੁੱਟ ਕੇ ਇਸ ਢਾਬ ਨੂੰ ਬਚਾ ਰਹੇ ਨੇ। ਕਿਸਾਨ ਆਗੂ ਇੱਥੇ ਮੌਜੂਦ ਨੇ। ਕੱਲ ਦੀ ਇੱਕ ਮਾੜੀ ਘਟਨਾ ਹੋਈ ਜੋ ਕ- ਕਿਸਾਨ ਆਗੂ ਦੇ ਤਲਖੀ ਵਧੀ ਸੀ, ਤਾਂ ਉੱਥੋਂ ਬਾਅਦ ਅੱਜ ਵੀ ਇੱਥੇ ਹਲਕਾ ਵਿਧਾਇਕ ਜਗਰਾਉਂ ਪਹੁੰਚੇ ਨੇ। ਸਾਰੇ ਵਿਸ਼ਿਆਂ ਦੀ ਗੱਲਬਾਤ ਕਰਾਂਗੇ, ਅੱਜ ਗੱਲਬਾਤ ਕੀ ਹੋਈ, ਤੇ ਉਸ ਤੋਂ ਪਹਿਲਾਂ ਕੇਵਲ ਸਿੰਘ ਮੇਰੇ ਨਾਲ ਹਾਜ਼ਰ ਹੋਣਗੇ, ਗੱਲਬਾਤ ਉਹਨਾਂ ਕਰਦੇ ਹਾਂ। ਸਰ, ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੈ। ਲੋਕ ਆਪਣੇ ਪੱਧਰ ਤੇ ਇੱਥੇ ਅ, ਜਿੱਦਾਂ ਕਿ ਦਰਖਤ ਹੋ ਗਏ, ਜਿੰਨਾ ਕੁ ਯੋਗਦਾਨ ਪਾਉਂਦੇ ਆ, ਪ- ਲਗਾਤਾਰ ਲੋਕ ਇੱਥੋਂ ਦੇ ਆਸ-ਪਾਸ ਦੇ ਪਾ ਰਹੇ ਆ। ਪ੍ਰਸ਼ਾਸਨ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ ਇੱਥੇ?
ਪਹਿਲਾਂ ਤਾਂ ਫਤਿਹ ਦਾ ਜੈਕਾਰਾ ਛੱਡੀਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਰਮਾਤਮਾ ਦੀ ਮਿਹਰ ਨਾਲ ਇੱਥੇ ਜਿਹੜਾ ਜੈਕਾਰਾ ਨਾ, ਇਹ ਸਿੱਖ ਕੌਮ ਦੇ ਹਿੱਸੇ ਆਇਆ ਹੋਇਆ। ਇਹ ਜੈਕਾਰੇ ਨਾਲ ਹੀ ਮੋਰਚਾ ਫਤਿਹ ਹੋਣਾ। ਪੱਚੀ ਤੋਂ ਤੀਹ ਮੁੰਡੇ ਜਿਹੜੇ ਦੋ ਦਿਨ ਤੋਂ ਅੱਜ ਤੀਸਰਾ ਦਿਨ ਜਿਹੜਾ ਵਰਕ ਕਰਦੇ ਪਏ ਆਪਣੀ ਮਰਜ਼ੀ ਨਾਲ, ਔਰ ਦਰਖਤ ਲਿਆਉਂਦੇ ਪਹਿਲਾਂ ਛੋਟੇ ਮੋਟੇ ਸਿੱਟਣ ਲੱਗੇ ਤੇ ਪ੍ਰਸ਼ਾਸਨ ਨੇ ਆਣ ਕੇ ਜਿਹੜੇ ਵਨ ਮਹਿਕਮੇ ਵਾਲੇ ਇਹਨਾਂ ਰੋਕ ਲਾਤੀ। ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਇਹ ਸਾਡੇ ਜ਼ਿਲ੍ਹਾ ਪ੍ਰਧਾਨ ਆ, ਸਾਡੀ ਸਮੁੱਚੀ ਟੀਮ ਆਣ ਕੇ ਫੇਰ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਵੀ ਅਸੀਂ ਜਿਹੜਾ ਰੁੱਖ ਜਿੱਥੇ ਜਿੱਥੇ ਵੱਢਣੇ, ਅਸੀਂ ਤੁਹਾਡੇ ਨਾਲ ਹੋਵਾਂਗੇ। ਰੁੱਖ ਰੋਕੂਗਾ ਤਾਂ ਪ੍ਰਸ਼ਾਸਨ, ਅਸੀਂ ਉਹ ਚੀਜ਼ ਦੇ ਜ਼ਿੰਮੇਵਾਰ ਹੋਵਾਂਗੇ, ਅਸੀਂ ਅੱਗੇ ਮੁਕਾਬਲਾ ਕਰਾਂਗੇ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ, ਵਿਧਾਇਕ ਆਏ ਕੱਲ, ਦੋ ਤਿੰਨ ਘੰਟੇ ਇੱਥੇ ਸਰਬਜੀਤ ਕੌਰ ਬਣੂਗੇ।
ਅੱਜ ਵੀ ਸਾਰੇ ਇੱਥੇ ਪਹੁੰਚੇ।
ਹਾਂਜੀ, ਕੱਲ ਦੀ ਗੱਲ ਦੱਸਦੇ, ਕੱਲ ਸਾਰਾ ਦਿਨ ਇੱਥੇ ਤਕਰੀਬਨ ਚਾਰ ਤੋਂ ਪੰਜ ਘੰਟੇ ਰੁਕੇ ਹੋਣਗੇ। ਉਹ ਪਿੱਛੇ ਜਿੱਥੇ ਦਰਖਤ ਸਿੱਟਦੇ ਗਾਰੇ ਦੇ ਵਿੱਚ ਖੜ ਕੇ ਵੀਡੀਓ ਪਾਈਆਂ ਤੇ ਅੱਜ ਤੁਹਾਡੇ ਕੈਂਪ ਚਾਲੂ ਕਰ ਦੇਣਾ ਕੱਲ ਹੀ ਕਵੇ। ਨਾ ਤਾਂ ਕੋਈ ਇੱਥੇ ਪਾਣੀ ਦਾ ਪ੍ਰਬੰਧ, ਨਾ ਤੰਬੂ ਦਾ, ਨਾ ਕੋਈ ਤਾਰ ਦਾ। ਫੋਨ ਕਰਦੀ ਰਹੀ ਆ, ਫੋਨਾਂ 'ਚ ਹੀ ਗੱਲਾਂ ਉਦਾਂ ਹੀ ਸੁੱਕੇ ਹੀ ਫੋਨ ਲਾ ਕੇ।
ਸਰ, ਕੀ ਮੰਨੀਏ ਕਿ ਫਿਰ ਜੇ ਹਲਕਾ ਦੇ ਵਿਧਾਇਕ ਫੋਨ ਕਰਦੇ ਆ, ਜੇਕਰ ਉਹਨਾਂ ਦਾ ਕੋਈ ਕਹਿਣਾ ਨਹੀਂ ਮੰਨਦਾ, ਕਿ ਫਿਰ ਕੰਨ ਨੂੰ ਉਹਦੇ ਫੋਨ ਲਗਾ ਕੇ ਕਹਿੰਦੇ ਆ ਵੀ ਆ ਜਾਓ ਇੱਥੇ ਭਾਈ, ਤਾਰਾਂ ਦਾ ਅਰੇਂਜਮੈਂਟ ਕਰ ਲਓ?
ਜੋ ਮੈਨੂੰ ਲੱਗਦਾ ਕਿ ਸੁੱਕਾ ਹੀ ਫੋਨ ਹੈਗਾ, ਗੱਲਾਂ ਨਾਲ ਤਰਪਾਲਾਂ ਇੱਥੇ ਦੋ ਤਿੰਨ ਸੌ ਤਰਪਾਲ ਵੰਡਦੀ, ਗੱਲਾਂ ਨਹੀਂ, ਨਾ ਕੋਈ ਚੱਕਣ ਗਿਆ ਨਾ ਲੈਣ ਗਿਆ, ਗੱਲਾਂ ਨੇ ਸੁੱਕੇ ਫੋਨ। ਉਹਨੂੰ ਲਾ ਕੇ ਖੜਾ ਇੱਕ ਜੇਈ ਬੰਨ ਮਹਿਕਮੇ ਦੇ ਦੋ ਮੁੰਡੇ ਛੋਟੀ ਉਮਰ ਦੇ, ਤੀਹ ਪੈਂਤੀ ਸਾਲ ਦੇ, ਉਹ ਨਹੀਂ ਉਹਨਾਂ ਦੇ ਆਖੇ ਆਈ। ਤੇ ਮਸ਼ੀਨ ਆਈ ਆ, ਉਹ ਦੋ ਤਿੰਨ ਘੰਟੇ।
ਉਹਨਾਂ ਦੇ, ਇੱਕ ਮਿੰਟ ਜੀ, ਉਹਨਾਂ ਦੇ ਆਖੇ ਨਹੀਂ ਲੱਗੇ, ਜਈ ਨਹੀਂ ਆਖੇ ਲੱਗੇ ਜੀ?
ਉਹ ਜੇਈ ਨਹੀਂ ਆਖੇ ਲੱਗੇ।
ਇਹ ਤਾਂ ਬੜੇ ਫਿਰ ਇੱਕ ਸ਼ਰਮ ਵਾਲੀ ਗੱਲ ਹੋ ਗਈ ਕਿ ਜਈ ਨਾ ਆਖੇ ਲੱਗੇ, ਉਹ ਵੀ ਹਲਕਾ ਵਿਧਾਇਕ ਦੇ।
ਹਾਂ, ਇੰਨੀ ਇਹ ਆਖੇ ਇਹ ਆਖੇ ਕਿਉਂ ਲੱਗਣਗੇ? ਉਹਨਾਂ ਪੜ੍ਹਾਈ ਕੀਤੀ ਆ। ਇਹ ਆਪਣੇ ਵਰਗੇ ਮੂਰਖਾਂ ਨੇ ਚੁਣਿਆ ਇਹਨਾਂ ਨੂੰ, ਚੁਣਿਆ ਤੇ ਪਾਵਰ ਦਿੱਲੀ ਵਾਲਿਆਂ ਕੋਲ, ਭਈਆਂ ਕੋਲੇ ਆ, ਜਿਹਦਾ ਕਰਕੇ ਇਹ ਜਿਹੜੀ ਚੱਲਦੀ ਨਹੀਂ। ਸਾਰੇ ਇੱਕ ਉਹ ਪਠਾਨ ਮਾਜਰਾ ਕਿਹੜਾ ਐਮਐਲਏ ਰੋਂਦਾ ਨਾ, ਇਹ ਬਾਅਦ ਚ ਰੋਂਦੇ ਹੁੰਦੇ ਜਦੋਂ ਇਦਾਂ ਕੰਮ ਹੋ ਜਾਂਦਾ, ਜਦੋਂ ਪਾਵਰ ਖੋਈ ਜਾਂਦੀ ਆ। ਪਾਵਰ 'ਚ ਰਹਿ ਗਏ ਤੇ ਪਾਵਰ ਤੋਂ ਬਾਅਦ ਬੀਬੀ ਵੀ ਇਦਾਂ ਹੀ ਰੋਇਆ ਕਰੂਗੀ ਜਦੋਂ ਉਹ ਪਠਾਨ ਮਾਜਰਾ ਰੋਂਦਾ। ਪਾਵਰ ਭਈਆਂ ਦੇ ਹਿੱਸੇ ਆਈ ਹੋਈ, ਉਹਨਾਂ ਕੋਲ ਤਾਕਤ ਸਾਰੀ, ਚੇਅਰਮੈਨ ਆ ਉਹ ਵੰਡਦੇ ਆ, ਇਹਨਾਂ ਕੋਲ ਸਿਰਫ ਡੁਗ ਡੁਗੀ ਖਾਲੀ ਫੋਨ ਵਾਲੀ ਆ, ਉਹ ਵਜਾ ਜਾਂਦੇ ਆ। ਅੱਜ ਡੀਸੀ ਆਇਆ ਤਾਂ ਅਸੀਂ ਘੇਰਿਆ ਫਿਰ ਬੀਬੀ ਨੂੰ।
ਅੱਜ ਗੱਲਬਾਤ ਕੀ ਹੋਈ ਜੇਕਰ ਅੱਜ ਦੀ ਗੱਲ ਕਰੀਏ?
ਅੱਜ ਉਹਨਾਂ ਨੂੰ ਪੁੱਛਿਆ ਆਉਂਦੇ ਉਹ ਉਸੇ ਟਾਈਮ ਜਦੋਂ ਗੱਡੀ 'ਚੋਂ ਉਤਰਦੇ ਤਾਂ ਉਸੇ ਟਾਈਮ ਹੀ ਉਹਨਾਂ ਨੂੰ ਸਵਾਲ ਇਹ ਕੀਤਾ ਵੀ ਕੈਂਪ ਤੁਹਾਡਾ ਕਿੱਥੇ ਕੱਲ੍ਹ ਵਾਲਾ? ਰਾਤ ਸਾਰੀ ਮੁੰਡੇ ਇੱਥੇ ਆਪਦੀ ਟਰਾਲੀ ਲਿਆਣ ਕੇ ਵਿੱਚ ਰਹੇ ਆ, ਜਨਰੇਟਰ ਲਿਆਏ, ਲਾਈਟ ਦਾ ਪ੍ਰਬੰਧ ਕਰਕੇ ਇੱਥੇ ਆਪਦਾ ਸਰਕਾਰ ਤੋਂ ਬਾਹਰੇ। ਬੀਬੀ ਨੂੰ ਕੋਈ ਗੱਲ ਨਹੀਂ, ਉਹ ਥੋੜੇ ਅਪਸ਼ਬਦ ਜਿਹਾ ਬੋਲੇ ਤੇ ਐਂ ਡੀਸੀ ਨੂੰ ਕੋਈ, ਹਾਂ ਬੀਬੀ ਨੇ
ਬੀਬੀ ਨੇ ਆਪ ਸ਼ਬਦ ਬੋਲੇ,
ਦੱਸ ਹੀ ਦਿਓ ਜੀ, ਦੱਸੋ।
ਹਾਂ ਕੀ ਬੋਲੇ ਸੀ
ਕੀ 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 ਕੀ
ਉਹਨਾਂ ਕਿਹਾ
ਤੁਸੀਂ?
ਬੋਲੇ ਕੀ ਸੀਗੇ ਉਹ?
ਕੋਈ ਕੋਈ ਸ਼ਰਮ ਕਰੋ।
ਹਾਂ, ਮੈਂ ਉਦੋਂ ਦੂਸਰੀ ਸਾਈਡ ਇਹਨਾਂ ਤੋਂ
ਨਹੀਂ ਜੀ, ਇੱਕ ਇੱਕ ਹੋਰ ਕੱਲ ਇੱਕ ਤੁਹਾਡੇ ਜੋ ਕਿਸਾਨ ਯੂਨੀਅਨ ਦੇ ਸੀਗੇ ਕਾਦੀਆਂ ਦੇ, ਉਹਨਾਂ ਦੇ ਨਾਲ ਬੜੀ ਤਲਖੀ ਹੋ ਗਈ ਸੀ ਤੇ ਅੱਜ ਤੁਹਾਡੇ ਨਾਲ ਹੋ ਗਈ, ਮੰਨ ਸਕਦੇ ਹਾਂ ਆਪਾਂ?
ਨਹੀਂ ਨਹੀਂ ਦਲ ਕੀ ਤਾਂ ਅਸੀਂ ਤਾਂ ਕਹਿੰਦੇ ਹੁੰਦੇ ਇੱਟ ਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਅਸੀਂ।
ਤੁਸੀਂ ਸਵਾਲ ਕੀਤਾ, ਉਹਨਾਂ ਨੇ ਜਵਾਬ, ਤੁਸੀਂ ਜਵਾਬ ਦਿੱਤਾ।
ਉਹਨਾਂ ਦੇ ਜਿਹੜਾ ਟੀਮ ਜਿਹੜਾ ਪਤਾ ਨਹੀਂ ਹੁਣ ਕਮਜ਼ੋਰੀ ਕਿਸ ਗੱਲ ਦੀ ਹੋਊਗੀ, ਕੁਛ ਜਥੇਬੰਦੀਆਂ ਵੀ ਨਾਲ ਰਲੀਆਂ ਸਰਕਾਰਾਂ ਦੇ, ਹੋ ਸਕਦਾ ਉਸ ਚੀਜ਼ ਨੇ ਉਹਨੇ ਮੂੰਹ ਬੰਦ ਕੀਤਾ ਹੋਵੇ, ਨਹੀਂ ਤਾਂ ਬੀਬੀ ਸਾਨੂੰ ਬੋਲ ਜਾਂਦੀ ਗਲਤ, ਅਸੀਂ ਇੱਥੇ ਗੱਡੀ ਘੇਰ ਲੈਣੀ।
ਤਾਂ ਇਸ ਜੋ ਜਗਰਾਉਂ ਦੇ ਹਲਕਾ ਵਿਧਾਇਕ ਨੇ ਗੱਲ ਬਹੁਤ ਹੋਈ ਤੇ ਇਸ ਤੋਂ ਅੱਗੇ ਗੱਲ ਕਿੱਧਰ ਨੂੰ ਤੁਰੀ, ਕੀ ਗੱਲਬਾਤ ਹੋਈ?
ਉਹ ਕੈਂਪ ਦੇ ਤੋਂ ਹੋਈ ਤੇ ਫਿਰ ਡੀਸੀ ਸਾਹਿਬ ਨੂੰ ਬੁਲਾ ਲਿਆ। ਡੀਸੀ ਸਾਹਿਬ ਆ ਗਏ, ਡੀਸੀ ਸਾਹਿਬ ਨੂੰ ਪੁੱਛਿਆ ਵੀ ਦੱਸੋ ਅੱਜ ਕੀ ਇੰਤਜ਼ਾਮ ਕਰਦੇ ਤੁਸੀਂ? ਬਸ ਉਹ ਵੀ ਸਾਡੇ ਤੋਂ ਪੱਲਾ ਝਾੜ ਕੇ ਪਾਸੇ ਲੈ ਕੇ ਗਾਂਹ ਗ੍ਰੀਨ ਹਾਊਸ ਤੇ ਚਲੇ ਗਏ। ਕੋਈ ਸਾਨੂੰ ਕਿਸੇ ਗੱਲ ਦਾ ਸਿੱਟਾ ਨਹੀਂ ਕੱਢਿਆ, ਕੋਈ ਜਵਾਬ ਨਹੀਂ ਮਿਲਿਆ।
ਉਹ ਤੋਂ ਅੱਗੇ ਜਵਾਬ ਨਹੀਂ ਦਿੱਤਾ, ਅੱਗੇ ਚੱਲ ਗਏ ਇੱਥੋਂ,
ਇਦੋਂ ਗੱਡੀਆਂ ਸਟਾਰਟ ਕੀਤੀਆਂ ਅਸੀਂ ਮਗਰ ਮਗਰ, ਉਹ ਮੋਹਰੇ ਮੋਹਰੇ। ਅਸੀਂ ਲਾਈਵ ਕੀਤਾ, ਤੈਨੂੰ ਇੱਕ ਵੀਡੀਓ ਵੀ ਦੇਵਾਂਗੇ ਉਹ 'ਚ ਜਿਹੜਾ ਲਾਈਵ ਕੀਤਾ ਸਵਾਲ ਜਵਾਬ,
ਕੋਈ ਗੱਲਬਾਤ ਆਪਾਂ ਮੰਨ ਸਕਦੇ ਹਾਂ ਫਿਰ ਉਹ ਤੋਂ ਅੱਗੇ ਗੱਲਬਾਤ ਨਹੀਂ ਸੁਣੀ।
ਕੋਈ ਗੱਲਬਾਤ ਨਹੀਂ ਸੁਣੀ, ਸਾਡੇ ਲਾਗੇ ਨਹੀਂ ਆਏ। ਅਸੀਂ ਮਗਰ ਜਾਂਦੇ ਹੋ ਕੇ ਚਲੇ ਜਾਂਦੇ। ਸਾਡੇ ਹੀ ਕੋਈ ਅਸੀਂ ਅਪੀਲ ਕਰਦੇ ਕਿਸਾਨ ਭਰਾਵਾਂ ਨੂੰ, ਅਸੀਂ ਬੀਬੀ ਨੂੰ ਸਵਾਲ ਜਵਾਬ ਕਰੀਏ ਤੇ ਉਹ ਸਾਨੂੰ ਰੋਕਣ, ਸਰਦਾਰ ਬਲਵੀਰ ਸਿੰਘ ਸਰਪੰਚ ਇਥੋਂ, ਸਾਬਕਾ ਸਰਪੰਚ ਹੈ, ਕਿਹੜਾ ਪਿੰਡੀ ਪਰਜੀਆਂ ਗੋਬਿੰਦਪੁਰ। ਗੋਬਿੰਦਪੁਰ। ਉਹ ਕਹਿੰਦੇ ਨਹੀਂ ਜੀ, ਐਮਐਲਏ ਆਈ, ਆਪਾਂ ਇਹ ਕੋਈ ਸਵਾਲ ਨਹੀਂ ਕਰਨੇ। ਮੈਂ ਕਿਹਾ ਤੁਸੀਂ ਫਿਰ ਝੰਡਾ ਕਾਹਲੀ ਚੱਕਿਆ? ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਝੰਡਾ ਉਹਨਾਂ ਨੇ ਚੱਕਿਆ, ਝੰਡੇ ਹੇਠ ਕੰਮ ਕਰਦੇ ਆ। ਜਦੋਂ ਰਲ ਕੇ ਹੀ ਚੱਲਣਾ ਕੰਮ, ਤੇ ਝੰਡਾ ਕਾਹਲੀ ਫੜਨਾ? ਤੇ ਕੱਲ ਇਹ ਸਰਕਾਰਾਂ ਥੱਲੇ ਵੜੋ, ਉਹਨਾਂ ਦੇ ਝੰਡੇ ਥੱਲੇ ਰਹੋ ਨਾ, ਝਾੜੂ ਥੱਲੇ ਜਾਂ ਅਕਾਲੀ ਦਲ ਥੱਲੇ, ਕਿਹਦੇ ਥੱਲੇ ਕਰਨਾ? ਤੇ ਜਿਹੜੇ ਕਿਸਾਨੀ ਦੇ ਲੋਕਾਂ ਨੂੰ ਆਸ ਆ, ਅੱਗੇ ਆਮ ਆਦਮੀ ਦੇ ਸੀ, ਹੁਣ ਇੱਕ ਸਿਰਫ ਰਹਿ ਗਈ ਕਿਸਾਨੀ, ਜਿਹੜਾ ਕਿ ਸੰਯੁਕਤ ਮੋਰਚਾ, ਇਹ ਤੇ ਉਮੀਦਾਂ ਬਹੁਤ ਆ ਲੋਕਾਂ ਨੂੰ। ਆਉਣ ਵਾਲਾ ਟਾਈਮ ਜੇ ਚੰਗਾ ਆਵੇ ਸਤਾਈ 'ਚ, ਤੇ ਉਮੀਦਾਂ ਰੱਖਦੇ ਹਾਂ ਵੀ ਚੰਗੇ ਚਿਹਰੇ ਜਿਹੜੇ ਦੁਬਾਰਾ ਤੀਸਰੀ ਵਾਰ, ਦੋ ਸਰਕਾਰਾਂ ਅੱਗੇ ਤੀਸਰੀ ਝਾੜੂ ਚੁਣ ਲਈ, ਚੌਥਾ ਮੌਕਾ ਦੇ ਕੇ, ਨਹੀਂ ਤਾਂ ਇਸ ਤੋਂ ਅੱਗੇ ਜੇ ਸਰਕਾਰ ਚੁਣੀ ਗਈ ਕੋਈ ਇਹਨਾਂ ਤਿੰਨਾਂ ਚੋਂ ਤੇ ਫਿਰ
ਸਾਥੀ Major Singh, state committee member, Jamhoori Kisan Sabha Punjab. ਮੈਂ ਦਸ ਮਿੰਟ ਲੇਟ ਹੋ ਗਿਆ, ਪਰ ਸਾਥੀ ਮੇਰੇ ਨਾਲ ਸੀਗੇ।
ਹਾਂ, ਇਕੱਠੇ ਹੀ।
ਇਹ ਸਾਥੀ ਇਕੱਠੇ ਸੀ ਸਾਰੇ, ਗੁਰਿੰਦਰ ਪੰਡਾ ਸਾਡੇ।
ਤੁਸੀਂ ਜਦੋਂ ਪਹੁੰਚੇ ਹੋ ਤਾਂ ਇੱਥੋਂ ਦੇ ਮੌਜੂਦਾ ਇੱਥੋਂ ਦੇ ਮੌਜੂਦਾ ਹਾਲਾਤ ਕਿਸ ਤਰ੍ਹਾਂ ਦੇ ਆ?
ਉਹ ਨਿਕਲ ਗਈ, ਨਿਕਲ ਚੁੱਕੇ ਹਾਲਾਤ ਮੈਂ ਅਸਲ 'ਚ ਮੈਂ
ਹੁਣ ਤੁਸੀਂ ਸਾਰੇ ਦੇਖੇ ਆ,
ਨਹੀਂ, ਟੀਮ ਇਹਨਾਂ ਦੀ ਸਾਰੀ ਨਾਲ ਹੀ।
ਸਾਰੇ ਨਾਲ ਆ।
ਸਾਡੀ ਟੀਮ ਸਾਰੀ ਨਾਲ ਆ। ਮੈਂ ਪਹਿਲਾਂ ਤਾਂ ਫਤਿਹ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਬੰਦ ਕਰਦੇ ਆ, ਸਰਕਾਰ ਦਾ ਇੱਥੇ ਕੋਈ ਹਿੱਸਾ ਨਹੀਂਗਾ। ਜੇ ਕਹੀਏ ਨਾ ਸਰਕਾਰ ਦਾ ਹਿੱਸਾ ਕੋਈ ਹੋਵੇ, ਸਰਕਾਰ ਦੇ ਭਾਵੇਂ ਰੁੜ ਜਾਏ ਬੰਦੇ, ਕੋਈ ਗੱਲ ਨਹੀਂ। ਜਦੋਂ ਸਰਕਾਰ ਨੇ ਉਪਰਾਲਾ ਕਰਨਾ ਨਹੀਂ, ਉਹਨਾਂ ਨੂੰ ਕੀ ਮਤਲਬ ਇਸ ਗੱਲ ਨਾਲ ਯਾਰ? ਇੱਥੇ ਹੁਣ ਢਾਲ ਢਾਹ ਲੱਗੀ ਹੋਈ ਆ, ਇੱਥੇ ਪੱਥਰ ਦੀ ਲੋੜ ਆ, ਤਾਂ ਐਸਕੇਐਮ ਤੋਂ ਆ, ਸੰਯੁਕਤ ਕਿਸਾਨ ਮੋਰਚੇ ਲੋਕਾਂ ਨੂੰ ਆ, ਉਹ ਖਰੀਆਂ ਉਤਰਨਗੀਆਂ, ਬਾਕੀ ਕੋਈ ਸਰਕਾਰ ਨਹੀਂ ਯਾਰ। ਮੈਂ ਕਹਿੰਦਾ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਇਸ ਕਰਕੇ ਵੀ ਯਾਰ ਕਾਂਗਰਸ ਮਾੜੀ ਸੀ, ਅਕਾਲੀ ਮਾੜੇ ਸੀ, ਇਹਨਾਂ ਨੂੰ ਤਾਂ ਚੁਣਿਆ ਸੀਗਾ ਵੀ ਕੰਮ ਕਰਨਗੇ। ਇਹਨਾਂ ਨੇ ਕੰਮ ਕੱਖ ਨਹੀਂ ਕੀਤਾ ਨਾ, ਬੇੜਾ ਬਹਿ ਗਿਆ ਦਾ, ਬੇੜਾ ਹੀ ਬਹਿ ਗਿਆ ਦਾ। ਐਡੀ ਨਿਕੰਮੀ ਸਰਕਾਰ ਸਾਬਤ ਹੋਈ ਆ। ਜੇ ਚੰਗੀ ਹੁੰਦੀ ਤੇ ਪਹਿਲਾਂ ਆਉਂਦੀ ਆ।
ਪਹਿਲਾਂ ਕੰਮ ਕਰਨਾ ਜਦੋਂ ਮੌਕੇ ਤੋਂ ਪਹਿਲਾਂ।
ਤਿੰਨ ਸਾਢੇ ਤਿੰਨ ਸਾਲ ਹੋ ਗਏ ਯਾਰ। ਪਹਿਲੋਂ ਜਿੰਨੇ ਜਿੰਨੇ ਏਰੀਏ ਬਣਦੇ ਸੀਗੇ, ਦੇਖਦਾ ਕਿੱਥੇ ਦਰਿਆ ਚਾਹੀਦਾ, ਕਿੱਥੇ ਕੰਮ ਪੱਥਰ ਚਾਹੀਦਾ, ਕਿੱਥੇ ਸਪਰ ਲਾਉਣੇ ਆ, ਕਿੱਥੇ ਨੋਜ ਲਾਉਣੀ ਆ। ਸਰਕਾਰ ਦਾ ਪਹਿਲੋਂ ਕੰਮ ਸੀ। ਹੁਣ ਕਰਨ ਕਿਤੋਂ ਦੀ ਆ? ਹੁਣ ਤਾਂ ਕੰਮ ਹੋ ਗਿਆ ਹੋਣਾ ਸੀਗਾ। ਜੋ ਦਰਿਆ ਨੇ ਕੰਮ ਕਰਨਾ ਕਰ ਦੇਣਾ। ਅਸੀਂ ਮਿਹਨਤ ਕਰਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਰਕਾਰ ਦਾ ਕੋਈ ਇੱਥੇ ਕੱਖ ਨਹੀਂਗਾ। ਬਸ ਸਰਕਾਰ ਤਬਾਹ ਸਰਕਾਰ ਹੋ ਗਈ ਆ, ਸਰਕਾਰ ਦਾ ਬੇੜਾ ਹੀ ਬਹਿ ਗਿਆ ਸਰਕਾਰ ਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ ਦਾ ਰਵੱਈਆ, ਕਿਸ ਤਰ੍ਹਾਂ ਦੇਖਦੇ ਹੋ?
ਚਲੋ ਇੱਧਰ ਬੁਲਾ ਲਓ ਤੁਸੀਂ ਨਾ।
ਕੋਈ ਗੱਲ ਨਹੀਂ ਸਰ, ਤੁਸੀਂ ਬੋਲ ਦੋ, ਨਹੀਂ ਬੁਲਾ ਲਾਂਗੇ।
ਪ੍ਰਸ਼ਾਸਨ ਦਾ ਰਵੱਈਆ ਪ੍ਰਸ਼ਾਸਨ ਦਾ ਰਵੱਈਆ ਜਿਹੜਾ ਜੀ ਇੱਥੇ ਬਹੁਤ ਮਾੜਾ, ਕੋਈ ਗੱਲਬਾਤ ਨਹੀਂ ਇੱਥੇ ਸੁਣਵਾਈ ਹੋ ਰਹੀ।
ਪ੍ਰਸ਼ਾਸਨ ਬਾਰੇ ਦੱਸ ਦਿਓ ਕਿਸ ਤਰ੍ਹਾਂ
ਲੋਕ ਤਰ੍ਹਾਂ ਤਰ੍ਹਾਂ ਕਰਨ ਡਏ ਆ, ਆਪ ਮੁਹਾਰੇ ਆਣ ਕੇ ਆਪੋ ਆਪਣਾ ਕੰਮ ਕਰ ਰਹੇ ਆ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ।
ਲੋਕ ਆਪ ਮੁਹਾਰੇ ਆ ਕੇ ਆਪ ਕੰਮ ਕਰ ਰਹੇ ਆ। ਤਾਂ ਸਰਕਾਰ ਤੇ ਐਲੀਗੇਸ਼ਨ ਵੱਡੇ ਲੱਗਿਆ ਕਿ ਜ਼ਮੀਨੀ ਪੱਧਰ ਤੇ ਕੰਮ ਨਹੀਂ ਕੀਤਾ, ਅਸੀਂ ਆਪ ਕੰਮ ਕਰ ਰਹੇ ਹਾਂ ਪਿੰਡਾਂ ਦੇ ਲੋਕ। ਸਰ, ਪ੍ਰਸ਼ਾਸਨ ਦੀ ਲਗਾਤਾਰ ਗੱਲ ਹੋ ਰਹੀ ਹੈ, ਤਾਂ ਸੀਐਮ ਮਾਨ ਸਾਹਿਬ ਕੱਲ੍ਹ ਵੀ ਥੱਲੇ ਬਹਿ ਕੇ ਰੋਟੀ ਖਾ ਰਹੇ ਸੀ, ਤਾਂ ਲੋਕ ਸਵਾਲ ਕਰਦੇ ਆ ਕਿ ਰੋਟੀਆਂ ਖਾਣ ਦੇ ਨਾਲ ਥੱਲੇ ਬੈਠ ਕੇ ਨਹੀਂ ਹੋਣਾ। ਕਿਸਾਨ ਤਾਂ ਕਹਿੰਦੇ ਖਾਂਦੀ ਰੋਟੀ ਥੱਲੇ ਬੈਠ ਕੇ ਹੈ, ਪਰ ਇਹ ਫੋਟੋਆਂ ਖਿੱਚਣ ਦੇ ਨਾਲ ਨਹੀਂ ਹੋਣਾ। ਜੋ ਇੱਥੇ ਜਿੱਦਾਂ ਹੋਇਆ, ਫੋਟੋਆਂ ਖਿਚਾਉਣ ਦੀ ਗੱਲ ਹੋਈ, ਤਾਂ ਉਹ ਵੀ ਲਗਾਤਾਰ ਉਸੇ ਤਰ੍ਹਾਂ ਹੋ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਸਰ ਇਹ?
ਸਰ, ਅਸੀਂ ਕੱਲ ਇੱਥੇ ਸੀਗੇ ਜਦੋਂ ਕੱਲ ਐਮਐਲਏ ਸਾਹਿਬ ਆਏ ਆ, ਤੇ ਸਾਡੇ ਸਰਦਾਰ ਕੇਵਲ ਸਿੰਘ ਜੀ ਨੇ ਸਵਾਲ ਕੀਤਾ ਵੀ ਵੇਖੋ ਕੀ ਹਾਲਾਤ ਆ, ਤੁਸੀਂ ਕੁਝ ਕਰੋਗੇ ਕਿ ਭਗਵੰਤ ਮਾਨ ਤਰ੍ਹਾਂ ਤੁਸੀਂ ਫੋਟੋ ਹੀ ਖਿਚਾਉਣ ਹੈਲੀਕਾਪਟਰ ਲੈ ਕੇ ਆਉਣਾ? ਉਹ ਉਹਨਾਂ ਉਸ ਗੱਲ ਦਾ ਥੋੜਾ ਗੁੱਸਾ ਕੀਤਾ। ਫਿਰ ਕਹਿੰਦੇ ਮੈਂ ਹੁਣੇ ਹੀ ਪ੍ਰਬੰਧ ਕਰਦੇ ਆ। ਇੱਧਰ ਉੱਧਰ ਟੈਲੀਫੋਨ ਲਾਏ ਐਸਡੀਐਮ ਸਾਹਿਬ ਨੂੰ, ਕਿਸੇ ਨੂੰ, ਇਹ ਉਹ ਇੱਧਰ ਕਰ ਕੁਰ ਕੇ, ਤੇ ਉਹਨਾਂ ਫਿਰ ਕਿਹਾ ਵੀ ਹੁਣੇ ਅਸੀਂ ਦਾ ਪ੍ਰਬੰਧ ਹੋਊਗਾ, ਲਾਈਟ ਦਾ ਪ੍ਰਬੰਧ ਹੋਊਗਾ। ਉਹ ਜਿਹੜੀ ਜੇਸੀਬੀ ਸੀ ਉਹ ਜਦੋਂ ਚੱਲ ਗਏ, ਉਦੋਂ ਰਾਤ ਉਹ ਚੱਲ ਗਏ। ਸਾਡੇ ਨੌਜਵਾਨ ਸਾਰੀ ਰਾਤ ਇੱਥੇ ਰਹੇ, ਆਪਦਾ ਲਾਈਟ ਲੂਟ ਦਾ ਪ੍ਰਬੰਧ ਕਰਕੇ ਸਾਰੀ ਰਾਤ ਕੰਮ ਚੱਲਦਾ ਰਿਹਾ। ਤੇ ਉਹ ਜਿਹੜਾ ਜੇਸੀਬੀ ਜਦੋਂ ਉਹ ਉਹ ਉਸ ਚੀਜ਼ ਦਾ ਅਸੀਂ ਸਵਾਲ ਕੀਤਾ, ਉਹਨਾਂ ਅੱਗੋਂ ਬੋਲੇ ਐਮਐਲਏ ਸਾਹਿਬ ਕੋਈ ਸ਼ਰਮ ਕਰੋ।
ਇਹ ਸਰ ਸ਼ਰਮ ਦੀ ਇੱਕ ਇਹ ਬ- ਬੜੀ ਵੱਡੀ ਗੱਲ ਹੈ ਕਿ ਕਿੱਥੇ ਵੀ ਇਹਨਾਂ ਦੇ ਵਿਧਾਇਕ ਪਹੁੰਚਦੇ ਆ, ਉਹ ਕਹਿੰਦਾ ਕਿ ਥੋੜੀ ਮੋਟੀ ਸ਼ਰਮ ਕਰੋ, ਲੋਕ ਮਰ ਰਿਹਾ, ਤਰਾਹੇ ਤਰਾਹੀ ਕਰ ਰਿਹਾ।
ਅਸੀਂ ਜਦੋਂ
ਨਕੋਦਰ ਵਾਲੇ ਹਲਕਾ ਵਿਧਾਇਕ ਕਹਿੰਦੇ ਕਿ ਨਹੀਂ ਤੁਸੀਂ ਸ਼ਰਮ ਕਰੋ। ਇਹ ਸਾਰਿਆਂ ਨੇ ਇੱਕੋ ਲਫ਼ਜ਼ ਹੀ ਬੋਲਦੇ ਆ,
ਹਾਂਜੀ ਇੱਕੋ ਹੀ ਇਹਨਾਂ ਨੇ ਰਟਨ ਰਟਿਆ। ਇਹਨਾਂ ਨੂੰ ਖਰੇ ਕੀ ਪੱਕਾ ਕੀਤਾ ਉਹਨਾਂ ਦਿੱਲੀ ਵਾਲਿਆਂ ਵੀ ਤੁਸੀਂ ਇਸ ਤਰ੍ਹਾਂ ਦਾ ਤਰੀਕਾ ਰਵੱਈਆ ਬਦਲਣਾ ਬੋਲਣਾ, ਪਰ ਹੁਣ ਜਿਹੜਾ ਆਹ ਟਾਈਮ ਆ ਇਹ ਇਦਾਂ ਨਹੀਂ ਬੋਲਣ ਦਾ। ਉਹਨਾਂ ਦਾ ਫਰਜ਼ ਸੀ, ਸਾਨੂੰ ਕਹਿੰਦੇ ਵੀ ਜੇ ਅਸੀਂ ਮੰਗਾ ਦਿੰਨੇ ਆ ਜਾਂ ਕੋਈ ਲਾਰਾ ਲੱਪਾ ਲਾਉਂਦੇ ਜਿੱਦਾਂ ਅੱਗੇ ਲਾਉਂਦੇ ਹੁੰਦੇ। ਉਹਨਾਂ ਜਦੋਂ ਕਿਹਾ ਵੀ ਕੋਈ ਸ਼ਰਮ ਕਰੋ, ਫਿਰ ਦੁਬਾਰਾ ਮੈਂ ਕੋਲ ਬੈਠਾ, ਮੈਂ ਉਹਨੂੰ ਕਿਹਾ ਵੀ ਮੈਡਮ ਤੁਸੀਂ ਇੱਕ ਵੀ ਚੀਜ਼ ਵਿਖਾ ਦਿਓ, ਅਸੀਂ ਤੱਥਾਂ ਦੇ ਆਧਾਰ ਤੇ ਬੋਲ ਰਹੇ ਹਾਂ, ਅਸੀਂ ਕੋਈ ਨਜਾਇਜ਼ ਰੌਲਾ ਨਹੀਂ। ਇੱਕ ਕਈ ਤੇ ਤੁਸੀਂ ਆਮ ਗੱਲ ਬਣਾਈ ਵੀ ਇਹ ਨਜਾਇਜ਼ ਹੀ ਰੌਲਾ ਪਾਉਂਦੇ ਆ। ਇੱਕ ਚੀਜ਼ ਵੀ ਵਿਖਾ ਦਿਓ ਜਿਹੜੀਆਂ ਤੁਸੀਂ ਕੱਲ ਬੋਲ ਕੇ ਗਏ ਸੀ, ਇੱਥੇ ਜੇਸੀਬੀ ਵਿਖਾ ਦਿਓ, ਇੱਥੇ ਟੈਂਟ ਲੱਗਾ ਵਿਖਾ ਦਿਓ, ਇੱਥੇ ਤਾਰ ਵਿਖਾ ਦਿਓ, ਤੁਹਾਡਾ ਕੋਈ ਅਧਿਕਾਰੀ ਕੋਈ ਕੰਮ ਕਰਦਾ ਵਿਖਾ ਦਿਓ ਸਾਨੂੰ ਵੀ ਕੋਈ ਬੰਦਾ ਕੰਮ ਕਰਨ ਡਿਆ। ਇਹ ਇਲਾਕੇ ਦੇ ਲੋਕ ਆਪ ਕੰਮ ਕਰਨ ਡਏ ਤੇ ਤੁਸੀਂ ਇਹ ਜਿਹੜਾ ਬੋਲ ਰਹੇ ਗਲਤ ਬੋਲ ਰਹੇ। ਫਿਰ ਉਸ ਚੀਜ਼ ਦਾ ਜਿੱਦਾਂ ਤੋਂ ਉਹਨਾਂ ਜਵਾਬ ਦਿੱਤਾ ਅਸੀਂ ਦਿੱਤਾ। ਡੀਸੀ ਸਾਹਿਬ ਆਏ, ਉਹਨਾਂ ਕੋਈ ਗੱਲ ਵੇਖ ਕੇ ਇੱਥੇ ਫੋਟੋ ਫਾਟੋ ਖਿਚਾ ਕੇ ਵੇਖ ਕੇ ਮੁੜ ਗਏ, ਹਾਂਜੀ ਚੱਲ ਗਏ।
ਫਿਰ ਚਲੇ ਗਏ।
ਕੋਈ ਉਹਨਾਂ ਨੇ ਕੋਈ ਕਿਸੇ ਸਿਰੇ ਕੰਮ ਨਹੀਂ ਲਾਇਆ। ਤੇ ਇਹ ਹੁਣ ਲੋਕ ਜਿਹੜੇ ਆ ਆਪਦੀ ਪਹੁੰਚ ਨਾਲ ਜਿੰਨਾ ਕੁ ਜੋ ਕੁਝ ਕਰ ਸਕਦੇ ਕਰ ਰਹੇ ਆ ਪਿੰਡਾਂ ਦੇ। ਬਹੁਤ ਧੰਨਵਾਦ। ਕੱਲ ਨਾਨਕਸਰ ਵਾਲੇ ਸੰਤ ਆਏ ਦੇ ਸੇਵਾਦਾਰ ਆਏ ਸੀਗੇ, ਉਹ ਡੀਜ਼ਲ ਦੇ ਕੇ ਗਏ, ਪੀਣ ਵਾਲਾ ਪਾਣੀ ਦੇ ਕੇ ਗਏ ਜਿਹੜੇ ਇੱਥੇ ਮੁੰਡੇ ਸੇਵਾ ਕਰਦੇ ਆ। ਫਿਰ ਇਹ ਗਰੇਵਾਲ ਸਾਹਿਬ ਕੱਲ ਲੰਗਰ ਲੈ ਕੇ ਆਏ ਸੀ, ਹੁਣ ਵੀ ਲੰਗਰ ਲੈ ਕੇ ਉੱਥੋਂ ਆ ਰਹੇ ਆ, ਉਹ ਮਰਾਸ਼ਾ ਤੋਂ ਵੀ ਤੇ ਉਧਰੋਂ ਵੀ ਆ ਰਿਹਾ। ਇਹ ਜਿਹੜਾ ਜੋ ਕੁਝ ਚੱਲ ਰਿਹਾ ਆਮ ਦੁਨੀਆ ਦੇ ਜਾਂ ਸੰਯੋਗ ਨਾਲ ਚੱਲ ਰਿਹਾ, ਸਰਕਾਰ ਦਾ ਕੋਈ ਪ੍ਰਬੰਧ ਨਹੀਂ। ਅਸੀਂ ਇਸ ਗੱਲ ਤੋਂ ਬਿਲਕੁਲ ਨਹੀਂ ਡਰਦੇ। ਸਾਨੂੰ ਫੜ ਲੈਣ, ਸਾਡੇ ਤੇ ਪਰਚਾ ਕਰ ਲੈ ਕਰ ਦੇਣ, ਜੋ ਮਰਜ਼ੀ ਕਰ ਦੇਣ, ਜੇ ਉਹ ਗਲਤ ਆ ਤਾਂ ਅਸੀਂ ਉਹਨੂੰ ਗਲਤ ਹੀ ਕਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦਰਿਆ ਸਤਲੁਜ ਦੀ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਛਪੰਜਾ ਬੁਰਜੀ ਦੀ, ਜਿੱਥੇ ਕਿ ਦਰਿਆ ਨੇ ਇੱਕ ਵੱਡਾ ਖੋਰਾ ਲਾਇਆ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਲੋਕ ਇੱਥੇ ਇਕੱਠੇ ਹੋਏ ਆ। ਇਕੱਲੇ ਇੱਧਰ ਨਹੀਂ, ਚਾਰੇ ਪਾਸੇ। ਇੱਧਰ ਕੈਮਰਾ ਘੁਮਾ ਕੇ ਦਿਖਾ ਦਿੰਦੇ ਕਿ ਇੱਧਰ ਤੁਸੀਂ ਦੇਖ ਲਓ ਕਿ ਇੱਧਰ ਵੀ ਇਕੱਠੇ ਹੋਏ ਆ। ਤਾਂ ਤਸਵੀਰਾਂ ਬਹੁਤ ਦਰਦਨਾਕ ਵੀ ਨੇ, ਪਰ ਜਦੋਂ ਜੇ ਕੋਈ ਹਲਕਾ ਵਿਧਾਇਕ ਪਹੁੰਚਦਾ ਇੱਕ ਇੱਥੇ ਤਾਂ ਫਿਰ ਉਹ ਕਿਸਾਨ ਆਗੂ ਸਵਾਲ ਕਰਦੇ ਆ, ਤਾਂ ਫਿਰ ਉਹ ਕਹਿੰਦੇ ਆ ਕਿ ਮਾੜੀ ਮੋਟੀ ਸ਼ਰਮ ਕਰੋ। ਜਿੱਥੇ ਲੋਕ ਡੁੱਬ ਰਹੇ ਹੋਣ ਤਾਂ ਫਿਰ ਉਹ ਹਾਲਾਤ ਬਹੁਤ ਉੱਥੇ ਮਾੜੇ ਤਰਸਯੋਗ ਹੋ ਜਾਂਦੇ ਆ। ਬਾਕੀ ਤੁਸੀਂ ਇਸ ਪ੍ਰਤੀ ਕੀ ਸੋਚਦੇ ਹੋ? ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ। ਸੋਨੂ ਨਹਰ ਦੇ ਪੈਨ NNR news ਛਪੰਜਾ ਬੁਰਜੀ।